ਜਿਹੜੀ ਹਾਈਲਾਈਟ ਲਾਈਨ ਕੀਤੀ ਹੈ ਬਲੈਕ ਐਂਡ ਵਾਈਟ, ਅਸੀਂ ਦੱਸ ਦਿਆ ਕਰਾਂਗੇ। ਔਰ ਇਹ ਸ਼ਬਦ ਕਬੀਰ ਜੀ ਦੇ ਦਰਸ਼ਨ ਅਸੀਂ ਉਹਨਾਂ ਦੇ ਸ਼ਬਦਾਂ ਰਾਹੀਂ ਕਰ ਰਹੇ ਹਾਂ। ਗਿਆਰਾਂ ਸੌ ਤੇਈ ਪੰਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਇੱਕ ਇੱਕ ਦੋ ਤਿੰਨ। ਔਰ ਅਸੀਂ ਜਿਹੜੀ ਹਾਈਲਾਈਟ ਲਾਈਨ ਕੀਤੀ ਹੈ ਉਹ ਰਹਾਉ ਦੀ ਲਾਈਨ ਹੈ। ਅਜੀਬ ਸ਼ਬਦ ਹੈ ਕਬੀਰ ਸਾਹਿਬ ਜੀ ਦਾ, ਔਰ ਜ਼ਿਆਦਾ ਬੋਲੀ ਬਨਾਰਸ ਦੀ ਹੈ ਉਹਨਾਂ ਦੀ। ਆਓ, ਉਹਨਾਂ ਦੇ ਕਬੀਰ ਸਾਹਿਬ ਐਡੇ ਵੱਡੇ ਭਗਤ, ਜਿਨ੍ਹਾਂ ਨੂੰ ਮਹੱਲਿਆਂ ਨਾਲ ਇੰਨਾ ਮਾਣ ਦਿੱਤਾ ਵੀ ਮਹੱਲਿਆਂ ਤੋਂ ਬਾਅਦ ਹਮੇਸ਼ਾ ਹੀ ਕਬੀਰ ਸਾਹਿਬ ਦੀ ਬਾਣੀ ਆਏਗੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਔਰ ਕਦੀ ਵੀ ਸਾਨੂੰ ਭਗਤਾਂ ਦਾ ਨਿਰਾ ਨਾਂ ਲੈ ਕੇ ਨਹੀਂ ਬੁਲਾਉਣਾ ਚਾਹੀਦਾ। ਗੁਰੂ ਅਰਜਨ ਦੇਵ ਜੀ ਦੀ ਐਡੀਟਿੰਗ ਐਸੀ ਹੈ, ਨਾਮਦੇਵ ਜੀ ਬਾਣੀ ਕਬੀਰ ਜੀਓ ਕੀ, ਸੋ ਜੀਓ ਭਗਤ ਦੇ ਨਾਲ ਜ਼ਰੂਰ ਲਾਉਣਾ ਹੈ, ਕਿਉਂਕਿ ਗੁਰੂ ਮਹਾਰਾਜ ਨੇ ਚਾਲ ਦਿਖਾਲੀ ਹੈ ਵੀ ਕਿਸੇ ਭਗਤ ਦੇ ਨਾਂ ਦੇ ਨਾਲ ਜੀਓ ਜ਼ਰੂਰ ਲਾਉਣਾ, ਕਿਉਂਕਿ ਉਹਨਾਂ ਨੇ ਲਿਖਿਆ ਰਾਗ ਕੇਦਾਰਾ ਬਾਣੀ ਕਬੀਰ ਜੀਓ ਕੀ। ਇਸ ਕਰਕੇ ਐਸਾ ਸ਼੍ਰੋਮਣੀ ਭਗਤ ਮੰਨਿਆ ਗਿਆ ਭਗਤਾਂ 'ਚ, ਜਿਹੜਾ ਮਹੱਲਿਆਂ ਤੋਂ ਬਾਅਦ ਪਹਿਲਾਂ ਇਹਦੀ ਬਾਣੀ ਆਏਗੀ। ਆ ਦੇਖਿਓ ਉਹਦੇ ਉਹਦੇ ਵੀ ਉੱਚ ਹੱਦੀ ਵੈਣ ਦੇਖਿਓ। ਔਰ ਆਪਣੀ ਬਨਾਰਸ ਦੀ ਬੋਲੀ 'ਚ ਮਹਾਰਾਜ ਨੇ ਲਿਖ ਰਿਹਾ ਹੈ, ਹਰ ਕੇ ਨਾਮ ਕੇ ਵਿਆਪਾਰੀ, ਹਰ ਕੇ ਨਾਮ ਕੇ ਵਿਆਪਾਰੀ, ਹਰ ਕੇ ਨਾਮ ਕੇ ਵਿਆਪਾਰੀ, ਹਰ।